ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ। ਔਰ ਦੁੱਖ ਦੀ ਘੜੀ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜੋ ਲੋਕਾਂ ਦੇ ਹਿੱਤ ਨੂੰ ਸਮਝਦੇ ਹੋਏ, ਲੋਕਾਂ ਦੀ ਭਾਵਨਾ ਨੂੰ ਸਮਝਦੇ ਹੋਏ ਜੋ ਮੁੱਖ ਮੰਤਰੀ ਸਾਹਿਬ ਨੇ ਅੱਜ ਫੈਸਲੇ ਲਏ ਆ, ਬਹੁਤ ਹੀ ਸ਼ਲਾਘਾਯੋਗ ਆ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਦਾ, ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਉਹਨਾਂ ਨੂੰ ਸਿਹਤਮੰਦ ਕਰੇ ਤਾਂ ਕਿ ਦੁਬਾਰਾ ਉਹ ਫੇਰ ਆਪਣੇ ਲੋਕਾਂ ਦੇ ਵਿੱਚ ਆਉਣ, ਕਿਉਂਕਿ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਔਰ ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਬਣਿਆ ਜਿਹਨੇ ਲੋਕਾਂ ਦੇ ਪਰ ਏਕੜ ਨੂੰ 20,000 ਰੁਪਈਆ ਦਿੱਤਾ ਜਿਨ੍ਹਾਂ ਦਾ ਨੁਕਸਾਨ ਹੋਇਆ। ਨਹੀਂ ਤਾਂ ਸਾਡੀ ਸੁਰਤ ਦੇ ਵਿੱਚ ਤਾਂ 7000, ਝਾਵਰ ਸਾਹਿਬ, 5000, ਇੰਨੇ ਮਿਲਦਾ ਰਿਹਾ। ਔਰ ਦੂਸਰਾ ਜਿਹੜਾ ਫੈਸਲਾ ਹੈ, ਕਿਉਂਕਿ ਤੁਸੀਂ ਵੀ ਸੁਣਦੇ ਰਹੇ ਆ ਮੀਡੀਆ ਰਾਹੀਂ, ਤਾਂ ਲੋਕਾਂ ਦੀ ਇਹ ਆਵਾਜ਼ ਸੀਗੀ ਕਿ ਸਰਕਾਰ ਨੂੰ ਚਾਹੀਦਾ ਕਿ ਜਿਨ੍ਹਾਂ ਦਾ ਖੇਤ ਉਹਨਾਂ ਦੀ ਰੇਤ। ਤਾਂ ਮਾਨ ਸਾਹਿਬ ਨੇ ਲੋਕਾਂ ਦੀ ਗੱਲ ਤੇ ਫੁੱਲ ਚੜ੍ਹਾਏ ਆ, ਉਹ ਵੀ ਕੈਬਨਿਟ ਦੇ ਵਿੱਚ ਪਾਸ ਕੀਤਾ। ਔਰ ਜਿਨ੍ਹਾਂ ਦੀ ਇਸ ਹੜ੍ਹਾਂ ਦੇ ਵਿੱਚ ਕਿਸੇ ਦੇ ਪਰਿਵਾਰ ਦਾ ਜੀ ਚਲਾ ਗਿਆ, ਉਹਦੇ ਲਈ 4 ਲੱਖ ਰੁਪਈਆ। ਔਰ ਜਿਨ੍ਹਾਂ ਦੇ ਮਕਾਨ ਰੁੜ੍ਹ ਗਏ, ਮੱਝਾਂ ਰੁੜ੍ਹ ਗਈਆਂ ਜਾਂ ਹੋਰ ਨੁਕਸਾਨ ਹੋਇਆ, ਪਾਣੀ ਉਤਰਨ ਤੋਂ ਬਾਅਦ ਉਹਨਾਂ ਦਾ ਸਾਰਾ ਸਰਵੇ ਕਰਕੇ, ਸਾਰਾ ਉਹਨਾਂ ਦਾ ਦੇਖ ਰੇਖ ਕਰਕੇ ਜੋ ਉਹਨਾਂ ਦਾ ਬਣਦਾ ਉਹ ਵੀ ਸਰਕਾਰ ਦੇਵੇਗੀ। ਔਰ ਟਾਂਡੇ ਵਾਸੀਓ, ਤੁਸੀਂ ਜਾਣਦੇ ਹੋਵੋਗੇ ਕਿ ਸਾਡੇ ਟਾਂਡੇ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਟਾਂਡੇ ਦੇ ਵਿੱਚ ਘਰ ਢਿੱਠ ਗਿਆ ਸੀ, ਤਾਂ ਉਹਨਾਂ ਦੇ ਦੋ ਧੀਆਂ, ਇੱਕ ਪੁੱਤ, ਇੱਕ ਧੀ ਤੇ ਇੱਕ ਪਿਤਾ ਦੀ ਜਿਹੜੀ ਆ ਡੈਥ ਹੋ ਗਈ ਸੀਗੀ। ਤਾਂ ਨਾਲ ਪਿੰਡ ਰੜੇ ਤੋਂ ਇੱਕ ਦਰਿਆ ਦੇ ਵਿੱਚ, ਦਰਿਆ ਹੜ੍ਹ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਸੀਗੀ। ਚਾਰ ਮੌਤਾਂ ਹੋਈਆਂ ਸੀ। ਤਾਂ ਪੰਜਾਬ ਸਰਕਾਰ ਨੇ ਉਹ ਟੋਟਲ 16 ਲੱਖ ਰੁਪਈਆ ਜਿਹੜਾ ਭੇਜਤਾ। 4 ਲੱਖ ਰੁਪਈਆ ਅਸੀਂ ਰੜੇ ਵਾਲਿਆਂ ਨੂੰ ਤਾਂ ਦੇ ਦਿੱਤਾ ਸੀਗਾ, 12 ਲੱਖ ਰੁਪਈਆ ਟਾਂਡੇ ਵਾਲਿਆਂ ਨੂੰ, ਉਸ ਜਿਹੜੀ ਮੇਰੀ ਭੈਣ ਦਾ ਪਤੀ ਸੀ, ਬੱਚੇ ਸਨ, ਉਹਨਾਂ ਨੂੰ ਅਸੀਂ ਦੋ ਕੁ ਦਿਨਾਂ ਦੇ ਵਿੱਚ ਦੇਣ ਜਾ ਰਹੇ ਹਾਂ, ਕਿਉਂਕਿ ਪੈਸੇ ਆ ਗਏ ਆ, ਉਹਨਾਂ ਦਾ ਅਕਾਊਂਟ ਨਹੀਂ ਸੀਗਾ, ਅੱਜ ਅਕਾਊਂਟ ਵੀ ਖੁਲਵਾਇਆ। ਔਰ ਮੈਂ ਪੰਜਾਬੀਓ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਤੁਹਾਡੇ ਨਾਲ ਆ, ਮਾਨ ਸਰਕਾਰ ਆਪ ਜੀ ਦੇ ਨਾਲ ਆ। ਔਰ ਪਹਿਲਾ ਮੁੱਖ ਮੰਤਰੀ ਹੈ ਕਿ ਜਿਹਨੇ ਲੋਕਾਂ ਦੀ ਆਵਾਜ਼ ਨੂੰ ਸੁਣ ਕੇ, ਲੋਕਾਂ ਦੀ ਭਾਵਨਾ ਨੂੰ ਸੁਣ ਕੇ ਉੱਤੇ ਖਰੇ ਉਤਰਿਆ।
ਔਰ ਪਹਿਲਾ ਹਿੰਦੁਸਤਾਨ ਦਾ ਸੂਬਾ ਹੈ, ਪਹਿਲਾ ਹਿੰਦੁਸਤਾਨ ਦਾ ਮੁੱਖ ਮੰਤਰੀ ਹੈ ਜਿਹਨੇ 20,000 ਰੁਪਈਆ ਪਰ ਏਕੜ ਨੁਕਸਾਨ ਹੋਏ ਦੀ ਭਰਪਾਈ ਕਰਨੇ ਨੂੰ ਦੇਣਾ। ਔਰ ਨਹੀਂ ਤਾਂ ਸਾਡੀ ਸੁਰਤ ਦੇ ਵਿੱਚ ਤਾਂ ਚਾਵਲਾ ਸਾਹਿਬ 5 5000, 7000 ਰੁਪਈਆ ਮਿਲਦਾ ਰਿਹਾ। ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬੀਓ, ਹੌਸਲੇ ਬੁਲੰਦ ਰੱਖਿਓ, ਮਹਾਰਾਜ ਕਿਰਪਾ ਕਰੇਗਾ। ਸਾਰਾ ਪੰਜਾਬ, ਚਾਹੇ NRI ਮੇਰੇ ਵੀਰ ਆ, ਚਾਹੇ ਵੱਖ-ਵੱਖ ਸੰਸਥਾਵਾਂ ਆ, ਕੋਈ ਵੀ ਪਿੱਛੇ ਨਹੀਂ ਹਟ ਰਿਹਾ। ਔਰ ਜਿਨ੍ਹਾਂ ਨੇ ਇਸ ਹੜ੍ਹਾਂ ਦੀ ਮਾਰ ਦੇ ਵਿੱਚ 1 ਰੁਪਏ ਦੀ ਵੀ ਹੈਲਪ ਕੀਤੀ ਆ, ਆਪਾਂ ਉਹਨਾਂ ਨੂੰ ਵੀ ਨਮਸਕਾਰ ਕਰਦੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਵਾਹਿਗੁਰੂ ਨੇ ਪੰਜਾਬੀਆਂ ਨੂੰ ਜਿੱਥੇ ਵੱਡਾ ਦਿਲ ਦਿੱਤਾ ਆ, ਉੱਥੇ ਵੱਡੇ ਵੱਡੇ ਕਾਰੋਬਾਰ ਵੀ ਦਿੱਤੇ ਨੇ। ਬਿਲਕੁਲ ਘਬਰਾਉਣਾ ਨਹੀਂ, ਆਪਾਂ ਫਿਰ ਦੁਬਾਰਾ ਉਹੀ ਪੰਜਾਬ, ਰੰਗਲਾ ਪੰਜਾਬ ਬਣਾਉਣਾ ਆ ਔਰ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।